ਸੋ ਸਾਥੀਓ, ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਨਿਰਾਸ਼ਾ ਹੋਈ ਜਦੋਂ ਅਸੀਂ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾਉਣ ਲਈ ਹਮੇਸ਼ਾ ਅਸੀਂ Ram Colony camp, Doctor B R Ambedkar ਭਵਨ ਦਫ਼ਤਰ ਜ਼ਿਲ੍ਹਾ ਭਲਾਈ ਅਫਸਰ ਹੁਸ਼ਿਆਰਪੁਰ ਪਹੁੰਚਦੇ ਹਾਂ। ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਆਲੇ ਦੁਆਲੇ ਦਾ ਦ੍ਰਿਸ਼ ਦਿਖਾ ਦਿਓ ਕਿ ਉਸ ਰਹਿਬਰ ਦਾ ਸਟੈਚੂ ਕਿਹਨਾਂ ਹਾਲਾਤਾਂ ਦੇ ਵਿੱਚ ਰੱਖਿਆ, ਜਿੱਥੇ ਭੰਗ ਬੂਟੀਆਂ ਤੇ ਹੋਰ ਪਤਾ ਨਹੀਂ ਕਿਹੋ ਜਿਹੇ ਇੱਥੇ ਆ ਦੇਖੋ ਘਾਹ ਫੂਸ ਐਡਾ ਉੱਗਿਆ। ਔਰ ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਤੇ ਨਾ ਤਾਂ ਕੋਈ ਸਫਾਈ ਹੋਈ ਔਰ ਅੱਜ ਮਨ ਸੱਚੀ ਬੜਾ ਪਰੇਸ਼ਾਨ ਹੋਇਆ। ਪਿਛਲੀ ਵਾਰ ਵੀ ਅਸੀਂ ਕਹਿ ਕੇ ਗਏ ਸੀਗੇ ਕਿ ਜੇਕਰ ਇਹੋ ਜਿਹਾ ਜੇਕਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਦੇ ਨਾਲ ਹੋਇਆ ਤੇ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਸਟੈਚੂ ਇੱਥੋਂ ਲਾਹ ਕੇ ਲੈ ਜਾਣਾ ਔਰ ਅੱਜ ਅਸੀਂ ਇਹ ਸਾਬਤ ਕਰ ਦੇਣਾ ਔਰ ਇੱਥੋਂ ਲਾਹ ਕੇ ਲੈ ਜਾਣਾ, ਚਾਹੇ ਹੁਣ ਕੋਈ ਵੀ ਆ ਜਾਏ, ਕਿਉਂਕਿ ਜਿਹੜੇ ਸਰਕਾਰੀ ਮੁਲਾਜ਼ਮ ਆ ਇੱਥੇ ਦੇ ਬੈਠੇ ਜਿਹੜੇ, ਉਹਨਾਂ ਨੂੰ ਇੰਨਾ ਨਹੀਂ ਦੀਂਹਦਾ ਕਿ ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ, ਇੱਥੇ ਰੁਸ਼ਨਾਈਆਂ ਹੋਣੀਆਂ ਚਾਹੀਦੀਆਂ, ਇੱਥੇ ਲੜੀਆਂ ਹੋਣੀਆਂ ਚਾਹੀਦੀਆਂ ਲੱਗੀਆਂ, ਔਰ ਇੱਥੇ ਤੁਸੀਂ ਦੇਖੋ ਘਾਹ ਫੂਸ ਨਾਲ ਭੰਗਾਂ ਨਾਲ ਭਰਿਆ, ਜਿੱਥੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਸਟੈਚੂ ਜੋ ਸੁਸ਼ੋਭਿਤ ਕੀਤਾ ਆ। ਬੜੇ ਹੀ ਸ਼ਰਮ ਵਾਲੀ ਗੱਲ ਆ, ਬੜੇ ਹੀ ਸ਼ਰਮ ਵਾਲੀ ਗੱਲ ਆ ਹੁਸ਼ਿਆਰਪੁਰ ਪ੍ਰਸ਼ਾਸਨ ਦੇ ਲਈ, ਇਹ ਮੰਤਰੀਆਂ ਦੇ ਲਈ, ਜਿਨ੍ਹਾਂ ਨੇ ਇਹੋ ਜਿਹੇ ਹਾਲਾਤ ਪੈਦਾ ਕੀਤੇ ਆ। ਪੰਜਾਬ ਦੇ ਵਿੱਚ ਇਹਨਾਂ ਨੇ ਯੂਪੀ ਬਿਹਾਰ ਬਣਾ ਕੇ ਰੱਖ ਦਿੱਤਾ। ਯੂਪੀ ਬਿਹਾਰ ਦੇ ਵਿੱਚ ਤਾਂ ਇਦਾਂ ਹੁੰਦੀ ਹੋਊਗੀ, ਪਰ ਪੰਜਾਬ ਦੇ ਵਿੱਚ ਖਾਸ ਕਰ ਦੁਆਬੇ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਅਸੀਂ ਇਹੋ ਜਿਹੇ ਹਾਲਾਤ ਨਹੀਂ ਬਣਨ ਦੇਣੇ। ਅਸੀਂ ਅੱਜ ਤੋਂ ਹੀ ਤੇ ਹੁਣ ਤੋਂ ਹੀ ਇਸ ਸੰਘਰਸ਼ ਦੀ ਚੇਤਾਵਨੀ ਦਿੰਦੇ ਆ ਔਰ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਸਟੈਚੂ ਲਾਹ ਕੇ ਲੈ ਕੇ ਜਾ ਰਹੇ ਹਾਂ। ਇਹਨੂੰ ਆਪਾਂ ਭਾਵੇਂ ਆਪਾਂ ਆਪਣੇ ਘਰ ਦੇ ਵਿੱਚ ਸੁਸ਼ੋਭਿਤ ਕਰੀਏ ਤੇ ਜਾਂ ਅਸੀਂ ਕਿਸੇ ਕਮਿਊਨਿਟੀ ਸੈਂਟਰ ਦੇ ਵਿੱਚ ਸੁਸ਼ੋਭਿਤ ਕਰ ਦਈਏ। ਅੱਜ ਅਸੀਂ ਡਾਕਟਰ ਬੀ ਆਰ ਅੰਬੇਦਕਰ ਭਵਨ ਦਫ਼ਤਰ ਜ਼ਿਲ੍ਹਾ ਭਲਾਈ ਅਫਸਰ ਦੇ ਦਫ਼ਤਰ ਤੋਂ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਆਪਣੇ ਰਹਿਬਰ ਦਾ ਸਟੈਚੂ ਆਪਾਂ ਇੱਥੋਂ ਲਾਹ ਕੇ ਲੈ ਕੇ ਜਾ ਰਹੇ ਹਾਂ। ਜਿਹਨੇ ਜੋ ਕਰਨਾ ਸਾਡੇ ਤੇ ਪਰਚੇ ਕਰ ਦੇਣ। ਅਸੀਂ ਪਹਿਲਾਂ ਵੀ ਜੇਲ੍ਹ ਦੇ ਵਿੱਚ ਰਹੇ ਹਾਂ ਤੇ ਹੁਣ ਵੀ ਅਸੀਂ ਆਪਣੇ ਰਹਿਬਰ ਦਾ ਸਨਮਾਨ ਕਰਨਾ ਜਾਣਦੇ ਹਾਂ। ਅਸੀਂ ਇਹੋ ਜਿਹੀਆਂ ਸਰਕਾਰਾਂ ਦੇ ਕੋਲੋਂ, ਜੇਕਰ ਸਰਕਾਰਾਂ ਨੂੰ ਅਸੀਂ ਵੋਟਾਂ ਪਾ ਕੇ ਜਿਤਾ ਕੇ ਕੁਰਸੀਆਂ ਤੇ ਬਿਠਾਉਂਦੇ ਹਾਂ, ਤੇ ਅਸੀਂ ਆਪਣੇ ਰਹਿਬਰਾਂ ਦੀ ਇਹੋ ਜਿਹੀ ਬੇਇੱਜ਼ਤੀ ਆਪਾਂ ਕਦੇ ਨਹੀਂ ਹੋਣ ਦੇਵਾਂਗੇ। ਸੋ ਆਓ ਗੱਜ ਕੇ ਫਤਿਹ ਬੁਲਾਈਏ, ਜੈ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੈ।
ਭੀਮ, ਜੈ ਭੀਮ, ਬਾਬਾ ਸਾਹਿਬ ਤੁਹਾਡੀ ਸੋਚ ਤੇ
ਜੈ ਭਾਰਤ, ਜੈ ਭਾਰਤ। ਪਹਿਰਾ ਦਿਆਂਗੇ ਠੋਕ ਕੇ,
ਭੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ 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 ਭੀਮ,
ਜੈ ਭੀਮ, ਜੈ ਭੀਮ,
ਜੈ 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 ਭੀਮ।
ਜੈ ਭੀਮ, ਜੈ ਭੀਮ।
ਸਾਥੀਓ, ਅੱਜ ਜਿਵੇਂ ਕਿ ਅਸੀਂ ਕਿਹਾ ਸੀ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਨੂੰ ਅਸੀਂ ਨਾ ਆ ਦੁੱਧ ਨਾਲ ਨਲਾ ਕੇ ਅਸੀਂ ਇੱਥੋਂ ਫੁੱਲਾਂ ਦੇ ਹਾਰ ਪਾ ਕੇ ਅਸੀਂ ਇੱਥੋਂ ਲਾਹ ਕੇ ਲੈ ਜਾਣਾ ਸਟੈਚੂ। ਇੱਥੇ ਕਿਸੇ ਮੰਤਰੀ ਦਾ ਸਟੈਚੂ ਲਾ ਦੇਣ ਜਿਹਦੇ ਕਿ ਇਸ ਦਫ਼ਤਰ ਨੂੰ ਦੇਣ ਆ ਜ਼ਿਆਦਾ, ਕਿਉਂਕਿ ਬਾਬਾ ਸਾਹਿਬ ਸਾਡੇ ਰਹਿਬਰ ਆ, ਭਾਰਤੀ ਸੰਵਿਧਾਨ ਦੇ ਨਿਰਮਾਤਾ ਆ। ਇੱਥੇ ਕਿਸੇ ਮੁੱਖ ਮੰਤਰੀ ਦਾ ਤੇ ਜਾਂ ਐਮਐਲਏ ਦਾ ਇੱਥੇ ਲਾ ਦਿਓ ਸਟੈਚੂ, ਅਸੀਂ ਆਪਣੇ ਰਹਿਬਰ ਦਾ ਸਟੈਚੂ ਇੱਥੋਂ ਲਾਹ ਕੇ ਲੈ ਜਾਣਾ। ਪਿਛਲੇ ਤਕਰੀਬਨ ਚਾਰ ਤੋਂ ਪੰਜ ਸਾਲਾਂ ਤੋਂ ਅਸੀਂ ਏਦਾਂ ਹੀ ਦੇਖਦੇ ਆ, ਨਾ ਇੱਥੇ ਕੋਈ ਲਾਈਟਿੰਗ ਹੁੰਦੀ ਆ, ਨਾ ਕੋਈ ਲੈਣਾ ਨਾ ਦੇਣਾ, ਬਸ ਇੱਥੇ ਵਿਚਾਰੇ ਬਾਬਾ ਸਾਹਿਬ ਦਾ ਸਟੈਚੂ ਇੱਥੇ ਹੀ ਲਾਉਂਦੇ ਆ ਤੇ ਰੋਜ਼ ਦੀ ਰੋਜ਼ ਇੱਥੋਂ ਲੰਘ ਕੇ ਦੇਖੀਦਾ ਕਿ ਅੱਜ ਸ਼ਰਮ ਆਏਗੀ ਅਫਸਰਾਂ ਨੂੰ, ਕੱਲ ਆਏਗੀ। ਪਰ ਹਾਰ ਕੇ ਜਦੋਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਹੁੰਦਾ ਤੇ ਸਾਡੇ ਵਰਗੀਆਂ ਫੋਰਸਾਂ ਨੂੰ ਹੀ ਆ ਕੇ ਇੱਥੇ ਸਾਫ਼ ਸਫਾਈ ਕਰਨੀ ਪੈਂਦੀ ਆ ਤੇ ਅਫਸਰਾਂ ਤੇ ਲੱਖ ਦੀ ਲਾਹਨਤ ਆ ਜਿਹੜੇ ਐਡੇ ਵੱਡੇ ਵੱਡੇ ਉੱਚ ਅਹੁਦਿਆਂ ਤੇ ਬੈਠ ਕੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਕਲਮ ਦੀ ਤਾਕਤ ਨਾਲ ਲਿਖੇ ਸੰਵਿਧਾਨ ਦੀ ਬਦੌਲਤ ਅੱਜ ਲੱਖਾਂ ਰੁਪਏ ਤਨਖਾਹਾਂ ਲੈ ਕੇ ਵੀ ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਤੇ ਜੋ ਰੁਸ਼ਨਾਈਆਂ ਨਹੀਂ ਕਰ ਸਕਦੇ। ਮੈਂ ਤਾਂ ਕਹਿੰਦਾ ਇਹੋ ਜਿਹੇ ਅਫਸਰ ਇਹਨਾਂ ਦਾ ਜ਼ਮੀਰ ਮਰਿਆ ਹੋਇਆ ਆ। ਸੋ ਇਦਾਂ ਕਰੋ ਯਾਰ, ਚਾਬੀਆਂ ਚੂਬੀਆਂ ਲੈ ਕੇ ਆਓ, ਲਾਹ ਕੇ ਆਪਾਂ ਸੋਨੂੰ ਪਾ ਲੈ ਜਾਣਾ ਅੱਜ ਯਾਰ, ਇਹ ਜੋ ਮਰਜ਼ੀ ਹੋ ਜਾਏ। ਠੀਕ ਹੈ ਜੀ। ਐਸਐਚਓ ਸਾਹਿਬ ਬੇਨਤੀ ਆ, ਪ੍ਰਸ਼ਾਸਨ ਨੂੰ ਕਹਿ ਦਿਓ ਅਸੀਂ ਲਾਹ ਕੇ ਲੈ ਕੇ ਚੱਲੇ ਆ, ਜੋ ਮਰਜ਼ੀ ਕਰ ਲੈਣ ਜੀ। ਕੌਣ ਜੀ?
ਡੀਐਸਪੀ ਹੱਥ ਦੇ ਦਾ ਸਹੀ ਆਲਾ ਸਰ ਜੀ।
ਭਾਜੀ ਜੈ ਹਿੰਦ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂਜੀ ਹਾਂਜੀ ਹਾਂਜੀ, ਬਹੁਤ ਮਾੜੇ ਹਾਲਾਤ ਆ ਜੀ, ਬਹੁਤ ਮਾੜੇ ਹਾਲਾਤ ਆ, ਬਹੁਤ ਮਾੜੇ ਹਾਲਾਤ।
ਸਾਹਿਬ, ਪਿਛਲੇ ਸਾਲ ਦੀ ਇਹੀ ਹਾਲਤ ਬਿਲਕੁਲ ਹੀ ਬੱਤਰ ਸੀਗਾ। ਵੱਡੇ ਪੱਧਰ ਦੇ ਵਿਰੋਧ ਅਸੀਂ ਲ- ਅ, ਉਲੀਕਣ ਲੱਗੇ ਸੀਗੇ, ਪਰ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਇਹ ਆ- ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਅ, ਸਾਲ ਦੇ ਵਿੱਚ ਇਹ ਬਿਲਕੁਲ ਤੁਹਾਨੂੰ ਬਿਲਕੁਲ ਵਧੀਆ ਵਧੀਆ ਪ੍ਰਬੰਧ ਹੋਣਗੇ ਇੱਥੇ।
ਮੈਂ ਪਹੁੰਚ ਕੇ ਦੇਖ। ਵਧੀਆ ਪ੍ਰਬੰਧ ਹੋਊਗਾ ਸਾਰਾ।
ਲੇਕਿਨ ਉੱਥੇ ਇਹ ਉਹ ਤੋਂ ਵੀ ਬੱਤਰ ਹੋ ਗਿਆ ਹੋਰ ਜ਼ਿਆਦਾ। ਆਹ ਦੇਖੋ, ਪੌੜੀਆਂ ਟੁੱਟੀਆਂ ਹੋਈਆਂ ਆ, ਕਿਆ ਹਾਲਤ ਬਣੀ ਹੋਈ ਆ। ਮਤਲਬ ਕਹਿੰਦਾ ਇਹ ਇਹ ਹਾਲਾਤ ਅਸੀਂ ਇਹਨਾਂ ਦੇ
ਜੋ ਨਹੀਂ ਸਰਕੀ ਕਿਸੇ ਦੇ।
ਮੈਂ ਸਰ ਬੇਨਤੀ ਕਰਦਾ, ਮੈਂ ਬੇਨਤੀ ਨਹੀਂ ਦੇਵਦੱਤ ਭਾਜੀ, ਅੱਜ ਨਾ ਅਸੀਂ ਮੈਂ ਕਹਿੰਦਾ ਤੁਸੀਂ ਸਾਨੂੰ ਹੱਥ।
ਅਫਸਰਾਂ ਦੇ ਹੈਗੇ ਆ।